ਕੀ ਨਾਮ ਹੈ ਤੁਹਾਡਾ ਮੈਂ ਤਾਂ ਹਰਦੀਪ ਸਿੰਘ ਯਾਸਪੁਰਾ ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਤੋਂ ਤੇ ਆਪਾਂ ਕੰਡਰੀ ਦਫ਼ਤਰ ਤੇ ਦਫ਼ਤਰ ਦੇ ਬਾਅਦ ਅਰਜ਼ੀ ਲਗਾਇਆ ਹੋਇਆ ਜਦੋਂ ਗਿਆਨ ਕੀਤੀ ਵੀ ਕਿ ਮਾਫੀ ਅਸੀਂ ਇਸ ਸਬੰਧਰ ਜਿਹੜੇ ਸਾਡੇ ਆਪਣੇ ਇੱਥੇ ਮੌਜੂਦਾ ਆਪਣੇ ਰੇਂਜ ਅਫਸਰ ਨੇ ਉਹਨਾਂ ਨੂੰ ਅਸੀਂ 1 ਮਹੀਨੇ ਤੋਂ ਪਹਿਲਾਂ ਉਹਨਾਂ ਨੂੰ ਮਿਲੇ ਆ ਆ ਕੇ ਦੱਸਿਆ ਵਾ ਕਿ ਜਿਹੜੀ ਛੜਕਾ ਆਪਣੇ ਰੋਪੜ ਤੋਂ ਲੈ ਕੇ ਆ ਰਹੀ ਹੈ ਆਪਣੇ ਲੁਧਿਆਣੇ ਨੂੰ ਜਾ ਰਹੀ ਹੈ ਨਹਿਰ ਦੇ ਨਾਲ ਉਦੇ ਨਾਲ ਜਿਹੜੀਆਂ ਝਾੜੀਆਂ ਨੇ ਕੰਡੇਦਾਰ ਤੇ ਦਰਾਕਤ ਨੇ ਉਹਨਾਂ ਨੇ 5-5 ਫੁੱਟ ਸੜਕ ਰੁਕੀ ਹੋਈ ਆ ਜਿਹਦੇ ਨਾਲ ਰੋਜ਼ ਦਿਨ ਦਿਨੇ ਰਾਤ ਨੂੰ ਵੇਲੇ-ਕਵੇਲੇ ਹਾਦਸੇ ਹੁੰਦੇ ਨੇ ਤੇ ਲੋਕਾਂ ਦੀ ਕੀਮਤੀ ਜਾਨਾਂ ਜਾਂਦੀਆਂ ਨੇ ਦੋ ਐਕਸੀਡੈਂਟ ਮੇਰੇ ਸਾਹਮਣੇ ਹੋਏ ਨੇ ਕਿਉਂਕਿ ਯਾਰ ਵੱਡੀ ਵਾਹਨ ਆਉਂਦਾ ਅਗਲਾ ਸਾਈਡ ਲੈਂਦਾ ਕਿਉਂਕਿ ਸੜਕ ਰੁਕੀ ਹੋਈ ਆ ਗੱੱਬੇ ਚਲੇ ਜਾਂਦਾ ਫੇਟ ਮਾਰ ਕੇ ਚਲੇ ਜਾਂਦੇ ਨੇ ਤੇ ਇਹਨਾਂ ਨੇ ਸਾਡੀ ਕਿਸੇ ਗੱਲ ਕਦੀ ਬਿਲਕੁਲ ਧਿਆਨ ਨਹੀਂ ਦਿੱਤਾ ਤੇ ਦੂਸਰਾ ਜਿਹੜਾ ਮੁੱਦਾ ਵਾ ਆਪਣੇ ਪੌਤ ਪੁੱਤ ਦੇ ਉੱਤੇ ਇਹਨਾਂ ਨੇ ਸਰਕਾਰੀ ਜਗ੍ਹਾ ਦੇ ਉੱਤੇ ਜਿਹੜੇ ਪਿਛਲਾ ਮੌਜੂਦਾ ਸੀਗੇ ਰੇਂਜਰ ਅਫਸਰ ਉਹਨਾਂ ਦੀ 19 ਤੋਂ ਲੈ ਕੇ ਉਹ ਆਪਣੇ 24 ਤੱਕ 8ਵੇਂ ਮਹੀਨੇ ਤੱਕ ਰਹੇ ਨੇ ਉਹਨਾਂ ਨੇ ਕਬਜ਼ਾ ਕਰਾਇਆ ਤੇ ਹੁਣ ਇਹਨਾਂ ਨੇ ਉਹਨਾਂ ਤੇ ਕੋਈ ਕਾਰਵਾਈ ਨਹੀਂ ਕੀਤੀ ਇਹਨਾਂ ਨੇ ਸਿਰਫ ਇਹ ਗੱਲ ਕਹਿ ਕੇ ਪਰਦਾ ਆਪਣਾ ਪੱਲਾ ਝਾੜਦਾ ਵੀ ਅਸੀਂ ਕੇਸ ਲਾਇਆ ਆ ਅੱਜ ਅਸੀਂ ਇਹ ਸੜਕ ਤੇ ਬਹਿ ਗਏ ਆ ਸਾਡੇ ਤੇ ਕੇਸ ਕਰ ਦੋ ਅਸੀਂ ਕਬਜ਼ਾ ਨਹੀਂ ਛੱਡਣਾ ਹੈਗਾ ਜੇ ਏਕੜੀ ਲੋਕ ਸਰਕਾਰੀ ਜਮੀਨਾਂ ਦੇ ਉੱਤੇ ਕਬਜ਼ਾ ਕਰਨ ਲੱਗੇ ਫੇਤਾ ਜੀ ਹਰ ਕੋਈ ਆਊਗਾ ਸੜਕਾਂ ਦੇ ਉੱਤੇ ਮਕਾਨ ਵਾ ਕੇ ਬਹਿ ਜਾਣਗੇ ਕੇਸ ਕਰ ਲੋ ਚਾਹੇ 10 ਸਾਲ ਲੱਗਿਆ ਰਹੇ 15 ਸਾਲ ਲੱਗਿਆ ਰਹੇ ਜਿਹੜੇ ਅਧਿਕਾਰੀਆਂ ਨੇ ਕੰਮ ਕੀਤਾ ਜਿਹੜੇ ਪਿਛਲਾ 19 ਤੋਂ ਲੈ ਕੇ ਜਿਹੜੇ 24 ਤੱਕ ਰਹੇ ਨੇ ਮੌਜੂਦ ਉਹਨਾਂ ਦੇ ਮੌਜੂਦਗੀ ਦੇ ਵਿੱਚ ਹੋਇਆ ਅਸੀਂ ਉਹਨਾਂ ਅਧਿਕਾਰੀਆਂ ਨੂੰ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਤੇ ਜਿਹੜੇ ਮਜੂਤਾ ਨੇ ਇਹਨਾਂ ਨੇ ਵੀ ਮਿਲੀ ਭਾਗਤ ਦੇ ਨਾਲ ਉੱਠ ਜਾ ਕੇ ਬੈੰਦੇ ਰਹੇ ਤੇ ਜਿਹੜਾ ਆਹ ਅਸੀਂ ਆਪਣੇ ਰੋਡ ਦੇ ਨਾਲ ਦੱਸਿਆ ਇਹਨਾਂ ਨੇ ਕੋਈ ਵੀ ਕਾਰਵਾਈ ਨਹੀਂ ਕੀਤੀ ਉਹਨਾਂ ਚਾਰੇ ਅਸੀਂ ਇੱਥੇ ਹੀ ਬੈਠਾਂਗੇ ਸਾਡੇ ਤੇ ਵੀ ਪਰਚਾ ਕਰ ਦਿਓ ਤੇ ਇੱਕ ਕੇਸ ਲਾ ਦਿਓ ਅਸੀਂ ਸੜਕ ਨਹੀਂ ਛੱਡਣੀ ਜੀ ਬਹੁਤ ਕਿਸੇ ਚੀਜ਼ ਦਾ ਕਬਜ਼ਾ ਕੀਤਾ ਕਿਹੜਾ ਨੇ ਕੀਤਾ ਪਾਸ ਜਿਹੜੀ ਜੰਗਲਾਤ ਭਾਗ ਦੀ ਜ਼ਮੀਨ ਆ ਉਹਦੇ ਕਬਜ਼ਾ ਕਰਿਆ ਹੋਇਆ ਜਿਹੜੇ ਆਪਣੇ ਜਿਹੜਾ ਠੇਕਾ ਵਾ ਜਿਹੜਿਆ ਸ਼ਰਾਬ ਦੇ ਠੇਕੇਦਾਰ ਨੇ ਉੱਥੇ ਘਟੋਗਾ ਡਿੱੱਕ ਕੇ ਇੱਕੜ ਦੇ ਵਿੱਚ ਪੱਕੇ ਮਕਾਨ ਪਾ ਕੇ ਉਹਨਾਂ ਨੇ ਪੂਰੀ ਜ਼ਮੀਨ ਦੇ ਉੱਤੇ ਕਬਜ਼ਾ ਕਰ ਲਿਆ ਵਾ ਪਰ ਇਹਨਾਂ ਦਾ ਕੋਈ ਧਿਆਨ ਨਹੀਂ ਜੇ ਆਮ ਗਰੀਬ ਆਦਮੀ ਉਥੋਂ ਇੱਕ ਲੱਕੜ ਲੈ ਲੈਂਦਾ ਸੁੱਕੀ ਲੱਕੜ ਚੱਕ ਲੈਂਦਾ ਉਹਦੇ ਪਰਚਾ ਹੁੰਦਾ ਕਾਰਵਾਈ ਹੁੰਦੀ ਆ ਇਹਨਾਂ ਦੀ ਮੇਲੀ ਭੁਗਤਣਾ ਹੋਇਆ ਇਹਨਾਂ ਦੀ ਆਪ ਤਰ੍ਹਾਂ ਦੀ ਇਹਨਾਂ ਦੀ ਕਾਰਵਾਈ ਹੋਣੀ ਚਾਹੀਦੀ ਨਹੀਂ ਜਿਵੇਂ ਜਿੱਤਰਾ ਬੱਤਾਂਗੇ ਸਾਡੇ ਜੀ ਮਨਪ੍ਰੀਤ ਸਿੰਘ ਖਲਾਲ ਜ਼ਿਲ੍ਹਾ ਜਰਨੰਗ ਸੱਤਰ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਜੀ ਜੰਗਲਾਤ ਅਫਸਰੇ ਬਾਹਰ ਕਰਨਾ ਲੱਗਿਆ ਕੀ ਮਾਮਲਾ ਅਸੀਂ ਪਿਛਲੇ ਡੇਢ ਦੋ ਮਹੀਨੇ ਤੋਂ ਲਗਾਤਾਰ ਇਹਨਾਂ ਨੂੰ ਬੇਨਤੀ ਕਰ ਰਹੇ ਹਾਂ ਵੀ ਇੱਕ ਤਾਂ ਜੋ ਸੜਕ ਦੇ ਅਲੇ-ਦਲੇ ਇਹਨਾਂ ਦੀਆਂ ਝਾੜੀਆਂ ਨੇ 5-5 ਫੁੱਟ ਸੜਕ ਤੇ ਆ ਚੁੱਕੀਆਂ ਨੇ ਧੁੰਦ ਦੇ ਕਾਰਨ ਬਹੁਤ ਜ਼ਿਆਦਾ ਐਕਸੀਡੈਂਟ ਹੋ ਚੁੱਕੇ ਨੇ ਗੜੀ ਪੁਲ ਤੋਂ ਲੈ ਕੇ ਬਲੋਲਪੁਰ ਦੇ ਪੁਲ ਤੱਕ ਕਈ ਕੀਮਤੀ ਜਾਨਾਂ ਵੀ ਜਾ ਚੁੱਕੀਆਂ ਨੇ ਇਹਨਾਂ ਨੂੰ ਮਿਲ ਕੇ ਇਹਨਾਂ ਨੂੰ ਸਾਰਾ ਕੁਝ ਕਹਿ ਕੇ ਇਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਵੀ ਅਸੀਂ ਇਹ ਜਲਦੀ ਤੋਂ ਜਲਦੀ ਇਹਨਾਂ ਨੂੰ ਸਾਫ਼ ਕਰਵਾਵਾਂਗੇ ਲੇਕਿਨ ਅੱਜ ਫੇਰ ਅਸੀਂ ਪਿਛਲੇ 4 ਦਿਨ ਪਹਿਲਾਂ ਇਹਨਾਂ ਨੂੰ ਕਿਹਾ ਵੀ ਜੇ ਤੁਸੀਂ ਨਹੀਂ ਕਰਾਉਂਦੇ ਤਾਂ ਅਸੀਂ ਪ੍ਰੋਟੈਸਟ ਕਰਾਂਗੇ ਤੇ ਅੱਜ ਇਹ ਸਾਨੂੰ ਕਹਿੰਦੇ ਨੇ ਵੀ ਇਹ ਸਾਡੇ ਧਿਆਨ ਦੇ ਅੰਦਰ ਨਹੀਂ ਹੈਗਾ ਇਹ ਪੀਡਬਲਯੂਡੀ ਦੇ ਅੰਦਰ ਹੈ ਸੋ ਇਸ ਦੇ ਰੋਸ ਵਿੱਚ ਅਸੀਂ ਅੱਜ ਸੜਕ ਤੇ ਬੈਠੇ ਤੇ ਇਹ ਗੱਲ ਕਹਿਣਾ ਚਾਹੁੰਦੇ ਪਹਿਲਾਂ ਵਿਸ਼ਵਾਸ ਦਿਵਾਉਂਦੇ ਰਹੇ ਕਿ ਵਿਸ਼ਵਾਸ ਦਿਵਾਉਂਦੇ ਰਹੋ ਜੋ ਬਣ ਰਏ ਜੀ ਅਫਸਰ ਨੇ ਸ਼ਮਿੰਦਰ ਸਿੰਘ ਇਹਨਾਂ ਦੀ ਬੋਲਬਾਣੀ ਬੜੀ ਗਲਤ ਹੈ ਬੜਾ ਐਟੀਟਿਊਡ ਹੈ ਕਿਸੇ ਦੀ ਗੱਲ ਧਿਆਨ ਨਾਲ ਨਹੀਂ ਸੁਣਦੇ ਹੁਣ ਅਸੀਂ ਇਹਨਾਂ ਨੂੰ ਕਿਹਾ ਵੀ ਸਾਨੂੰ ਮਜਬੂਰੀ ਵਸ ਸੜਕ ਦੇ ਬੈਠਣਾ ਪੈਣਾ ਕਹਿੰਦੇ ਜੀ ਤੁਸੀਂ ਜੋ ਮਰਜ਼ੀ ਕਰ ਸਕਦੇ ਹੋ ਅਸੀਂ ਇਹਨਾਂ ਨੂੰ 4 ਦਿਨ ਪਹਿਲਾਂ ਅਲਟੀਮੇਟਮ ਦੇ ਕੇ ਗਏ ਸੀ ਲੇਕਿਨ ਅੱਜ ਇਹ ਮੌਕੇ ਤੇ ਮੌਜੂਦ ਨਹੀਂ ਹੈਗੇ ਹੁਣ ਇਹ ਬਹਾਨਾ ਲਾ ਰਹੇ ਨੇ ਵੀ ਅਸੀਂ ਮੀਟਿੰਗ ਤੇ ਆਂ ਕਰਨਾ ਕਰੋ ਤਾਂ ਚੱਲੇਗਾ ਜਿੰਨਾ ਚਿਰ ਤੱਕ ਉੱਥੇ ਸਫਾਈ ਦਾ ਕੰਮ ਸ਼ੁਰੂ ਨਹੀਂ ਹੁੰਦਾ ਅਤੇ ਪੌਤ ਜੋ ਠੇਕਾ ਹੈ ਸ਼ਰਾਬ ਦਾ ਜੋ ਨਜਾਇਜ਼ ਕਬਜ਼ਾ ਹੋਇਆ ਹੈ ਇਹਨਾਂ ਦੀ ਇਨਾਂ ਦੇ ਧਿਆਨ ਦੇ ਵਿੱਚ ਆ ਸਾਰਾ ਕੁਝ ਜਿਨ੍ਹਾਂ 'ਚ ਰੋਦੇ ਤੇ ਕੋਈ ਕਾਰਵਾਈ ਨਹੀਂ ਹੁੰਦੀ ਤੇ ਜਿਨ੍ਹਾਂ 'ਚ ਰਸ਼ਮਿੰਦਰ ਸਿੰਘ ਜੀ ਇੱਥੇ ਨਹੀਂ ਆਉਂਦੇ ਉਹਨਾਂ 'ਚ ਅਸੀਂ ਇਹ ਧਰਨਾ ਪੱਕਾ ਜਾਰੀ ਰੱਖਾਂਗੇ